ਰਾਜਪੁਰਾ ਦੇ ਨਜ਼ਦੀਕ ਪੁਲਿਸ ਦੇ ਨਾਲ ਇਨਕਾਊਂਟਰ ਦੇ ਵਿੱਚ ਇੱਕ ਬਬੀਆ ਗਰੁੱਪ ਦਾ ਜਿਹੜਾ ਵਿਅਕਤੀ ਸੀ, ਉਸ 'ਤੇ ਕਾਫੀ ਮਾਮਲੇ ਨਸ਼ਾ ਵੇਚਣ ਦੇ ਔਰ ਕ੍ਰਾਈਮ ਦੇ ਦਰਜ ਸੀ। ਪੁਲਿਸ ਉਸ ਨੂੰ ਜਦ ਨਾਕੇਬੰਦੀ ਦੇ ਦੌਰਾਨ ਉਸ ਨੂੰ ਰੋਕਣਾ ਚਾਹਿਆ ਤਾਂ ਉਸ ਵੱਲੋਂ ਫਾਇਰਿੰਗ ਕਰਤੀ ਪੁਲਿਸ ਦੇ ਉੱਤੇ। ਸਪੈਸ਼ਲ ਟੀਮ ਪ- ਰਾਜਪੁਰਾ ਦੀ ਟੀਮ ਤੇ ਉਹਦੀ ਗੱਡੀ ਤੇ ਗੋਲੀਆਂ ਦੇ ਨਿਸ਼ਾਨ ਹੈ। ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਨੇ ਦੱਸਿਆ ਕਿ ਕਥਿਤ ਜਿਹੜਾ ਵਿਅਕਤੀ ਹੈ, ਉਹ ਜ਼ਖਮੀ ਹੋਇਆ ਹੈ। ਇਸ ਇਨਕਾਊਂਟਰ ਦੇ ਵਿੱਚ ਉਸ ਨੂੰ ਇਲਾਜ ਲਈ ਰਜਿੰਦਰਾ ਹਸਪੀਟਲ ਭੇਜਿਆ ਜਾ ਰਿਹਾ ਹੈ ਅਤੇ ਇਸ ਪੁਲਿਸ ਦੀ ਬੜੀ ਕਾਮਯਾਬੀ ਹੈ, ਜਿਹੜਾ ਕਿ ਉਹ ਇਹ ਬੜਾ ਤਸਕਰ ਸੀ, ਨਸ਼ਾ ਸਪਲਾਈ ਕਰਦਾ ਸੀ, ਸਪਲਾਇਰ ਕਰਦਾ ਸੀ ਅਤੇ ਕਈ ਤਰ੍ਹਾਂ ਕੇ ਇਹ ਅਪਰਾਧਿਕ ਕਾਰਵਾਈਆਂ 'ਚ ਸ਼ਾਮਿਲ ਸੀ। ਪੁਲਿਸ ਦੀ ਬੜੀ ਸਫਲਤਾ ਹੈ। ਉਹਨਾਂ ਨੇ ਇਹ ਵੀ ਕਿਹਾ ਵੀ ਕੋਈ ਵੀ ਇਸ ਤਰ੍ਹਾਂ ਦੀ ਨਸ਼ਾ ਤਸਕਰੀ ਕਰੇਗਾ, ਪੁਲਿਸ ਉਸ ਨੂੰ ਬਿਲਕੁਲ ਨਹੀਂ ਬਖਸ਼ੇਗੀ।
ਇਨਫੋਰਮੇਸ਼ਨ ਆਈ ਸੀ ਕਿ ਤਜਿੰਦਰ ਸਿੰਘ ਉਰਫ ਤੇਜੀ, ਇਹਨੂੰ ਫੈਂਕਾ ਵੀ ਕਹਿ ਦਿੰਦੇ ਆ, ਇਹ ਸਦਰ ਰਾਜਪੁਰੇ ਦਾ ਉੱਪਲਹੇੜੀ ਪਿੰਡ ਦਾ ਰਹਿਣ ਵਾਲਾ, ਕਿ ਇਹਦੇ ਬਾਰੇ ਇਨਫੋਰਮੇਸ਼ਨ ਆਈ ਸੀ ਇੰਚਾਰਜ ਸਪੈਸ਼ਲ ਸੈੱਲ ਰਾਜਪੁਰਾ ਕੋਲ ਕਿ ਇਹ ਇੱਧਰ ਫਲੈਟਸ ਵਾਲੇ ਪਾਸੇ ਟਰੈਵਲ ਕਰ ਰਿਹਾ, ਮੋਟਰਸਾਈਕਲ ਤੇ ਜਾ ਰਿਹਾ। ਸੋ ਇਹਨੂੰ ਨਾਕਾਬੰਦੀ ਕਰਕੇ ਜੇ ਰੋਕਿਆ ਜਾਵੇ ਤੇ ਇਹਦੇ ਕੋਲੋਂ ਨਸ਼ੀਲਾ ਪਦਾਰਥ ਜਿਹੜਾ ਹੈ ਉਹ ਰਿਕਵਰ ਹੋ ਸਕਦਾ। ਸੋ ਇਹ ਜਦੋਂ ਨਾਕਾਬੰਦੀ ਕੀਤੀ ਗਈ, ਨਾਕੇ ਤੇ ਪਹੁੰਚਿਆ, ਇਹਨੇ ਪੁਲਿਸ ਨੇ ਰੋਕਣ ਦਾ ਇਹਨੂੰ ਇਸ਼ਾਰਾ ਕੀਤਾ ਤੇ ਇਹਨੇ ਪੁਲਿਸ ਤੇ ਫਾਇਰ ਕੀਤੇ ਦੋ, ਜਿਹੜੇ ਕਿ ਦੋਵੇਂ ਗੱਡੀ ਤੇ ਲੱਗੇ ਨੇ, ਜਿਹੜੀ ਸਪੈਸ਼ਲ ਸੈੱਲ ਰਾਜਪੁਰਾ ਦੀ ਅਫੀਸ਼ੀਅਲ ਗੱਡੀ ਹੈ। ਸੋ ਉਹਦੇ ਤੇ ਜਦੋਂ ਦੋ ਫਾਇਰ ਲੱਗੇ ਤੇ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ। ਜਦੋਂ ਜਵਾਬੀ ਫਾਇਰ ਕੀਤਾ ਗਿਆ ਤੇ ਇਹਦੇ ਲੈਫਟ ਗਿੱਟੇ ਤੇ ਲੱਗਾ, ਜਿਹਦੇ ਕਰਕੇ ਇਹਦੀ ਇੰਜਰੀ ਹੋਈ ਹੈ। ਇਹਨੂੰ ਹਸਪੀਟਲ ਮੂਵ ਕੀਤਾ ਗਿਆ। ਇਹ ਤੇ ਪੰਜ ਪਰਚੇ ਪਹਿਲਾਂ ਦਰਜ ਨੇ, ਇੱਕ ਮਰਡਰ ਦਾ ਪਰਚਾ ਹੈ ਤੇ ਤਿੰਨ ਆਰਮਜ਼ ਐਕਟ ਦੇ ਪਰਚੇ ਨੇ ਤੇ ਇੱਕ ਐਨਡੀਪੀਐਸ ਦਾ। ਸੋ ਇਹ ਬੜਾ ਐਕਟਿਵ ਸਪਲਾਇਰ ਹੈ, ਬੜਾ ਐਕਟਿਵ ਮੈਂਬਰ ਹੈ ਬੰਬੀਹਾ ਗੈਂਗ ਦਾ। ਪਿੱਛੇ ਇਹ ਨਸ਼ੇ ਦਾ ਵੀ ਕੰਮ ਕਰਦਾ ਰਿਹਾ। ਸੋ ਬੜੀ ਵੱਡੀ ਸਫਲਤਾ ਅੱਜ ਹਾਸਲ ਹੋਈ ਹੈ ਸਪੈਸ਼ਲ ਸੈੱਲ ਪਟਿਆ ਰਾਜਪੁਰਾ ਨੂੰ, ਅੰਡਰ ਸੁਪਰਵਿਜ਼ਨ ਆਫ ਐਸਪੀਡੀ ਤੇ ਐਸਪੀ ਸਿਟੀ ਵੈਭਵ ਚੌਧਰੀ। ਸੋ ਇਹਨਾਂ ਨੇ ਚੰਗਾ ਕੰਮ ਕਰਦੇ ਹੋਏ ਇਹਨੂੰ ਅੱਜ ਰਾਉਂਡ ਅਪ ਕੀਤਾ, ਅਰੈਸਟ ਕੀਤਾ ਤੇ ਨਾਲ ਦੀ ਨਾਲ ਜਿਹੜੀ ਰਿਕਵਰੀ ਹੈ, ਉਹਦੇ ਵਿੱਚ ਇੱਕ ਰਿਵਾਲਵਰ ਰਿਕਵਰ ਹੋਈ ਹੈ ਤੇ ਨਾਲ ਹੀ ਕੁਝ ਗੋਲੀਆਂ ਰਿਕਵਰ ਹੋਈਆਂ, ਜਿਨ੍ਹਾਂ ਦੀ ਗਿਣਤੀ ਬਾਅਦ ਚ ਕੀਤੀ ਜਾਊਗੀ।
Bureau report, Samana News, Rajpura.